ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਹੈ। ਤੇ ਆਪਾਂ ਅੱਜ ਦਾ ਬਲੌਗ ਲੈ ਕੇ ਫੇਰ ਹਾਜ਼ਰ ਹੋਏ ਹਾਂ। ਤੇ ਰਸ਼ਮੀਨ ਨੇ ਸਰਾਣੇ ਫੇਰ ਉਵੇਂ ਹੀ ਲਾ ਰੱਖੀ ਹੈ। ਤੇ ਰਸ਼ਮੀਨ ਪਹਿਲਾਂ ਸਕੂਲੋਂ ਆ ਗਿਆ ਸੀ 2 ਵਜੇ ਤੇ ਹੁਣ ਸ਼ਾਮ ਦੇ ਵੱਜ ਗਏ ਨੇ 5 ਤੇ ਰਸ਼ਮੀਨ ਜਾਂਦਾ ਰਿਹਾ ਟਿਊਸ਼ਨ ਤੇ। ਹੁਣ ਪਹਿਲਾਂ ਤਾਂ ਮੈਡਮ ਕਹਿੰਦੀ ਸੀ ਕਿ ਕੱਲ੍ਹ ਦੀ ਛੁੱਟੀ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਕੋਈ ਪ੍ਰੋਗਰਾਮ ਹੈ। ਤੇ ਅੱਜ ਫਿਰ ਹੁਣ ਮੈਡਮ ਨੇ ਫੋਨ ਕਰਤਾ, ਕਹਿੰਦੀ ਵੀ ਨਹੀਂ, ਤੁਸੀਂ ਟਿਊਸ਼ਨ ਭੇਜ ਦਿਓ। ਤੇ ਹੁਣ ਰਸ਼ਮੀਨ ਜਾਂਦਾ ਰਿਹਾ ਟਿਊਸ਼ਨ ਤੇ। ਤੇ ਅਸੀਂ ਆਪਾਂ ਘਰ ਦੇ ਕੰਮ ਧੰਦੇ ਜਿਹੜੇ ਕਰਨੇ ਆ। ਪਹਿਲਾਂ ਰਸ਼ਮੀਨ ਆਂਹਦਾ ਮੈਨੂੰ ਬਣਾ ਕੇ ਦਿਓ ਬ੍ਰੈਡ ਪਕੌੜੇ, ਤੇ ਰਸ਼ਮੀਨ ਨੂੰ ਬਣਾ ਕੇ ਦਿੱਤੇ ਤੇ ਉਹ ਖਾ ਕੇ ਜਾਂਦਾ ਰਿਹਾ ਟਿਊਸ਼ਨ ਤੇ। ਤੇ ਹੁਣ ਹੋ ਗਿਆ ਸੀ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜ ਗਏ ਸੀਗੇ 5। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕੱਲ੍ਹ ਨਾਲੋਂ ਵੀ ਜ਼ਿਆਦਾ ਗਰਮੀ ਹੈ, ਬਹੁਤ ਗਰਮੀ ਹੋਈ ਪਈ ਹੈਗੀ। ਤੇ ਬਾਹਰ ਧੁੱਪ ਵੀ ਬਹੁਤ ਜ਼ਿਆਦਾ ਹੈ ਤੇ ਬਾਹਰ ਤਾਂ ਨਿਕਲੀਦਾ ਨਹੀਂ, ਪਰ ਬੱਚਿਆਂ ਨੂੰ ਵਿਚਾਰਿਆਂ ਨੂੰ ਸਰਦਾ ਵੀ ਨਹੀਂ, ਨਾ ਤਾਂ ਸਕੂਲੇ ਜਾਏ ਬਿਨਾਂ ਤੇ ਨਾ ਟਿਊਸ਼ਨ ਤੇ। ਤੇ ਸ਼ਾਮ ਦੇ ਕੰਮ ਹੈ ਜਿਹੜੇ ਉਹ ਆਪਾਂ ਕਰਨੇ ਆ ਹਜੇ। ਤੇ ਹੁਣ ਆਪਾਂ ਭਾਂਡੇ ਭੁੰਡੇ ਧੋ ਲਏ ਸੀ, ਸਾਰੇ ਕੰਮ ਧੰਦੇ ਕਰ ਲਏ ਸੀਗੇ, ਚਾਹ ਵੀ ਬਣਾ ਕੇ ਪੀ ਲਈ ਸੀਗੀ ਤੇ ਨਹਾ ਵੀ ਲਏ ਸੀ। ਤੇ ਮੈਂ ਆਖਿਆ ਚਲੋ ਸ਼ਾਮ ਦੇ ਵੱਜ ਗਏ ਆ 5 ਤੇ ਆਪਾਂ ਕਰ ਲਈਏ ਬਲੌਗ ਸ਼ੂਟ। ਤੇ 5 ਵੱਜ ਗਏ ਹੈਗੇ। ਤੇ ਪਹਿਲਾਂ ਅੱਜ ਸਿਰ ਬਹੁਤ ਦਰਦ ਕਰੀ ਗਿਆ ਦੁਪਹਿਰ ਵੇਲੇ, ਰੈਸਟ ਕਰਨ ਲੱਗ ਪਏ, ਨੀਂਦ ਤਾਂ ਨਹੀਂ ਆਈ ਗੀ, ਵੈਸੇ ਉਹੀ ਪਏ ਰਹੇ। ਤੇ ਸਿਰ ਬਹੁਤ, ਚਸ਼ਮਾ ਨਹੀਂ ਨਾ ਲਾਉਂਦੀ ਗੀ ਮੈਂ, ਮੇਰੇ ਨਿਗਾਹ ਵਾਲੀ ਚਸ਼ਮਾ ਜਿਹੜਾ ਉਹ ਲੱਗਿਆ ਹੋਇਆ ਹੈਗਾ, ਤੇ ਉਹ ਜਦੋਂ ਮੈਂ ਨਹੀਂ ਲਾਉਂਦੀ ਗੀ ਤੇ ਉਦੋਂ ਮੇਰਾ ਸਿਰ ਦਰਦ ਕਰਨ ਲੱਗ ਜਾਂਦਾ ਹੈਗਾ। ਜੇ ਲਾਈ ਰੱਖਾਂ ਫੇਰ ਨਹੀਂ ਦਰਦ ਕਰਦਾ ਹੈਗਾ। ਤੇ ਉਹ ਹੁਣ ਗਰਮੀ 'ਚ ਆਦਤ ਜੀ ਹੈ ਨਹੀਂ ਇੰਨੀ, ਕਦੇ ਲਾ ਲਈਦਾ, ਕਦੇ ਨਹੀਂ ਲਾਉਂਦੇ ਗੇ। ਤੇ ਬਾਕੀ ਉਹ ਲਾਉਣਾ ਹੀ ਪੈਣਾ ਹੈਗਾ, ਉਹਦੇ ਬਿਨਾਂ ਨਹੀਂ ਸਰਦਾ। ਹੁਣ ਵੀ ਮੈਂ ਲਾਇਆ ਨਹੀਂ ਹਜੇ, ਪਹਿਲਾਂ ਲਾ ਰੱਖਿਆ ਸੀ, ਹੁਣ ਮੈਂ ਲਾਤੀ। ਤੇ ਹੋਰ ਤੁਸੀਂ ਕਿਵੇਂ ਆ ਸਾਰੇ? ਵਧੀਆ, ਠੀਕ ਠਾਕ? ਤੇ ਮੀਂਹ ਮੂੰਹ ਦੀ ਤਾਂ ਕੋਈ ਸੰਭਾਵਨਾ ਹੈ ਨਹੀਂ ਗੀ, ਬੱਦਲ ਹੈ ਨਹੀਂ, ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ। ਉੱਧਰ ਰਸ਼ਮੀਨ ਦੀਆਂ ਫੋਟੋਆਂ ਨਿੱਕੇ ਹੁੰਦੇ ਦੀਆਂ, ਕਾਰ 'ਚ ਬੈਠਾ ਜਿੱਥੇ, ਉੱਥੇ ਤਾਂ ਸੀਗਾ 1.5 ਕੁ ਸਾਲ ਦਾ। ਤੇ ਉਹ ਸਾਡੇ ਮੈਰਿਜ ਦੀਆਂ ਫੋਟੋਆਂ। ਤੇ ਮੰਮੀ ਉੱਪਰ ਕਰੀ ਜਾਂਦੀ ਹੈਗੀ ਬੈੱਡ ਬੁੱਡ ਸੈੱਟ। ਉਹ ਪਹਿਲਾਂ ਬੈੱਡ ਹੋਰ ਪਾਸੇ ਕਰਤੇ ਸੀਗੇ, ਹੁਣ ਅੱਜ ਮੰਮੀ ਹੋਰ ਪਾਸੇ ਸੈੱਟ ਕਰੀ ਜਾਂਦੀ ਹੈਗੀ, ਜਿੱਥੇ ਪਹਿਲਾਂ ਸੀਗੇ ਉੱਥੇ ਹੀ ਕਰੀ ਜਾਂਦੀ ਹੈਗੀ। ਤੇ ਰਸ਼ਮੀਨ ਆਊਗਾ 5:30 ਵਜੇ ਆਊਗਾ ਟਿਊਸ਼ਨ ਤੋਂ, ਤੇ ਜਾਂਦੇ ਨੂੰ ਛੱਡ ਕੇ ਆਉਣਾ ਪੈਂਦਾ ਹੈਗਾ, ਤੇ ਆਉਂਦਾ ਹੋਇਆ ਆਪੇ ਹੀ ਆ ਜਾਂਦਾ, ਬੱਚੇ ਆਉਂਦੇ ਆ ਨਾਲ, ਉੱਧਰੋਂ ਆ ਜਾਂਦਾ ਹੈਗਾ, ਤਾਂ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ।
ਉੱਪਰ ਚੱਲਦੇ ਹਾਂ, ਉੱਪਰ ਪਈ ਹੈ ਚੇਅਰ, ਉੱਪਰ ਲੈ ਗਿਆ ਸੀਗਾ ਰਸ਼ਮੀਨ, ਮੰਮੀ ਨੇ ਉੱਥੇ ਧਰਤੀ, ਥੱਲੇ ਲਿਆਉਣੀ ਹੋਊਗੀ। ਸਬਜ਼ੀ ਆਪਾਂ ਬਣਾਵਾਂਗੇ, ਕੁਛ ਹੈ ਨਹੀਂ ਗਾ ਅੱਜ, ਲਿਆਉਣੀ ਪੈਣੀ ਹੈਗੀ ਜੀ। ਬੇਸਣ ਛਾਣਤਾ, ਬੇਸਣ ਮੰਗਵਾਇਆ ਸੀ ਸਾਰਾ ਛਾਣਤਾ, ਇਹਨੂੰ ਹੁਣ ਡੱਬੇ ਦੇ ਵਿੱਚ ਪਾਉਣਾ ਹੈਗਾ। ਕਿਵੇਂ ਨਹਾ ਰਹੇ ਆ ਉਹ। ਬਾਹਰ ਆ ਗਏ ਗੇਟ ਕੰਨੀ। ਗਰਮੀ ਤਾਂ ਬਹੁਤ ਹੋਈ ਪਈ ਹੈ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਬਾਹਰ ਦਾ ਵਿਊ ਦਿਖਾ ਦਈਏ। ਆਹ ਵੇਖੋ ਕਿਵੇਂ ਨਹਾਈ ਜਾਂਦੀਆਂ ਕੁੜੀਆਂ। ਵੈਸੇ ਤਾਂ ਹਵਾ ਚੱਲ ਰਹੀ ਹੈਗੀ, ਪਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਹਵਾ ਹੈਗੀ ਹੈਗੀ ਥੋੜ੍ਹੀ, ਵਾਹਵਾ ਹੈ ਹਵਾ ਤਾਂ। ਤੇ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀਗੀ। ਮੈਨੂੰ ਕਮੈਂਟ ਕਰਕੇ ਦੱਸਿਓ ਲਾਈਵ ਹੋਵਾਂ ਕਿ ਨਾ ਹੋਵਾਂ ਮੈਂ। ਪਹਿਲਾਂ ਦੋ ਵਾਰ ਲਾਈਵ ਹੋਏ ਹੈਗੇ ਤੇ ਤੁਹਾਨੂੰ ਦੱਸਿਆ ਨਹੀਂ ਸੀਗਾ, ਤੇ ਹੁਣ ਮੈਨੂੰ ਅੱਜ ਵਾਲੇ ਬਲੌਗ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਲਾਈਵ ਹੋਵਾਂ ਕਿ ਨਾ ਹੋਵਾਂ ਮੈਂ। ਜੇ ਤੁਸੀਂ ਆਖੋਗੇ ਤਾਂ ਲਾਈਵ ਹੋ ਜਾਂਗੇ ਤੇ ਜੇ ਨਹੀਂ ਆਖੋਗੇ ਤਾਂ ਨਹੀਂ ਹੁੰਦੇਗੇ। ਤੁਹਾਡੀ ਸਪੋਰਟ ਹੋਣੀ ਚਾਹੀਦੀ ਹੈਗੀ। ਪਹਿਲਾਂ ਹੋਏ ਆ ਦੋ ਵਾਰ, ਪਰ ਤੁਹਾਨੂੰ ਦੱਸਿਆ ਨਹੀਂਗਾ, ਸੌਰੀ, ਤੇ ਇਸ ਲਈ ਹੁਣ ਦੱਸ ਦਿਆਂਗੇ। ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਲਾਈਵ ਮੈਨੂੰ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਗਾ। ਤੁਹਾਡੀ ਸਪੋਰਟ ਹੈਗੀ, ਤੁਸੀਂ ਜਿਵੇਂ ਆਖੋਗੇ ਉਵੇਂ ਹੀ ਕਰਨਾ ਪੈਣਾ ਆਪਾਂ। ਆਪਾਂ ਤੁਹਾਡੀ ਸੋਚ ਮੁਤਾਬਕ ਚੱਲਣਾ ਹੈਗਾ। ਜੇ ਕੋਈ ਮੇਰੇ ਬਲੌਗ ਦੇ ਵਿੱਚ ਗਲਤੀ ਹੁੰਦੀ ਹੈ ਤੇ ਪਲੀਜ਼ ਮੈਨੂੰ ਮਾਫ ਕਰਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਡੀ ਆਹ ਗਲਤੀ, ਆਪਾਂ ਗਲਤੀ ਨੂੰ ਸੁਧਾਰਾਂਗੇ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ ਪਲੀਜ਼। ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਜ਼ਰੂਰ ਪਲੀਜ਼। ਜਾ ਰਹੇ ਹਾਂ ਉੱਪਰ, ਚੇਅਰ ਆ ਗਈ ਇੱਥੇ। ਤੇ ਆਹ ਪਤਾ ਨਹੀਂ ਮਨੀ ਪਲਾਂਟ ਦੇ ਵਿੱਚ ਦੋ ਤਿੰਨ ਮਨੀ ਪਲਾਂਟ ਵੀ ਹੋਰ ਉੱਭਰੀ ਜਾਂਦੇ ਆ। ਕੀ ਕਰਦੀ ਸੀ ਮੰਮੀ? ਅੱਛਾ, ਮੰਮੀ ਉੱਪਰੋਂ ਧੋ ਰਹੀ ਸੀਗੀ। ਵਾਹਵਾ ਦਿਨ ਹੋ ਗਏ ਸਫਾਈ ਨਹੀਂ ਕਰੀ ਸੀ ਉੱਪਰ ਦੀ। ਮੰਮੀ ਪਾਈ ਜਾਂਦੀ ਹੈਗੀ ਪੌਦਿਆਂ ਨੂੰ ਪਾਣੀ। ਇਹਨਾਂ ਨੂੰ ਰੋਜ਼ ਹੀ ਪਾਣੀ ਪੈਂਦਾ ਹੁਣ ਤਾਂ, ਤਾਂ ਵੀ ਸੁੱਕ ਜਾਂਦੇ ਆ।
ਹੁਣ ਤਾਂ ਪਾਇਆ ਨੀ ਪਾਣੀ।
ਨਹੀਂ ਪਾਇਆ ਸੀ ਪਾਣੀ, ਮੀਂਹ ਦਾ ਵੀ ਬਹੁਤ ਪਿਆ, ਉਹ ਵੀ ਪਾਇਆ ਸੀਗਾ, ਪਰ ਆਹ ਗਰਮੀ ਬਹੁਤ ਜ਼ਿਆਦੇ ਹੈ, ਉਹਦੀ ਸੁੱਕ ਜਾਂਦੇ ਹੈਗੇ।
ਫੁੱਲ ਨਿਕਲਦੇ ਆ।
ਵਿਸ਼ ਬੂਟੀ ਨੂੰ ਲੱਗ ਗਏ ਫੁੱਲ ਉਹਨੂੰ।
ਲੱਗ ਗਏ ਫੁੱਲ?
ਹਾਂ।
ਲੱਗ ਗਏ ਹਨਾ?
ਗੁਲਾਬ।
ਕਿਹੜੇ ਜਿਹੇ ਲੱਗਿਆ?
ਗੁਲਾਬੀ।
ਸਾਰੇ ਗੁਲਾਬੀ? ਸਾਰੇ ਪਾਸੇ ਵਧੀਆ।
ਤੁਸੀਂ ਵੀ ਤੌੜੇ ਚ ਲਾ ਲਿਆ ਕਰੋ ਐ। ਤੌੜੇ ਦੇ ਵਿੱਚ ਅਸੀਂ ਲਾ ਰੱਖਿਆ ਪੌਦਾ।
ਬੂਟੇ ਲਾ ਲਓ ਥੋੜਾ ਫਾਲਤੂ।
ਜੁਗਾੜ ਕਰਨਾ ਚਾਹੀਦਾ ਕੁਛ ਵੀ ਹੋਵੇ ਘਰੇ। ਦੇਖੀ, ਇਹਦਾ ਗਮਲੇ ਦਾ ਪਿੰਕ ਪਿੰਕ ਕਲਰ ਸੀ ਹਨਾ, ਕਿਵੇਂ ਉੱਡ ਗਿਆ, ਧੁੱਪ ਨਾਲ ਖਰਾਬ ਹੋ ਗਿਆ। ਇੱਕ ਲਾਇਆ ਹੀ ਨਹੀਂ, ਇੱਕ ਉਹ ਉੱਥੇ ਪਿਆ ਹੈਗਾ। ਖਰਾਬ ਹੋ ਗਿਆ। ਜਿਹੜੇ ਗਮਲੇ ਲਿਆਂਦੇ ਸੀ ਅਸੀਂ ਮੇਲੇ 'ਚ, ਉਹ ਐ ਹੋ ਗਿਆ। ਤੁਹਾਨੂੰ ਪਹਿਲਾਂ ਵਾਲੇ ਬਲੌਗ 'ਚ ਦਿਖਾਏ ਸੀਗੇ ਤੇ ਖਰਾਬ ਜਿਹਾ ਹੋ ਗਿਆ। ਹਾਂ, ਇਹ ਟੁੱਟ ਵੀ ਜਾਊਗਾ ਧੁੱਪ ਨਾਲ। ਉਧਰ ਖੇਡੀ ਜਾਂਦੇ ਆ ਤਾਸ਼। ਵਿਹਲੇ ਆ ਵਿਚਾਰੇ, ਟਾਈਮ ਪਾਸ ਕਰਦੇ ਆ। ਇੱਧਰ ਧੋਤਾ ਕਮਰਾ, ਉੱਪਰ ਲਾਤੇ ਬੈੱਡ। ਪਹਿਲਾਂ ਇੱਧਰ ਲਾ ਰੱਖੇ ਸੀਗੇ, ਹੁਣ ਇੱਧਰ ਲਾਤੇ। ਚਲੋ ਹੁਣ ਆਪਾਂ ਚੱਲੀਏ ਨੀਚੇ, ਕਰਦੇ ਹਾਂ ਕੋਈ ਕੰਮ ਥੋੜਾ ਜਿਹਾ। ਮੈਂ ਆਖਿਆ ਚਲੋ ਬਲੌਗ ਸ਼ੂਟ ਕਰ ਲੈਣੇ ਆ ਉੱਪਰ। ਕੁਰਸੀ ਲੈ ਜਾਂਦੇ ਆ ਨੀਚੇ, ਫੋਨ ਵੀ ਨਾ ਡਿੱਗ ਜੇ ਕਿਤੇ ਆਪਣਾ। ਸਾਡੇ ਡਰਮ ਦੇ ਵਿੱਚ ਅਸੀਂ ਕਣਕ ਪਾਈ ਸੀਗੀ ਤੇ ਸਾਰੀ ਕਣਕ ਦੇ ਵਿੱਚ ਖਪਰਾ ਜਿਹਾ ਲੱਗ ਗਿਆ ਹੈਗਾ। ਹੁਣ ਅਸੀਂ ਲਿਆਂਦੀਆਂ ਗੋਲੀਆਂ ਕਣਕ 'ਚ ਪਾਉਣ ਵਾਸਤੇ। ਤੇ ਆਹ ਵੇਖੋ, ਡਰਮ ਦੇ ਪਾਸੇ ਸੁਸਰੀ ਸੁਸਰੀ ਐ ਫਿਰਦੀ ਹੈਗੀ ਤੇ ਅਸੀਂ ਆਖਿਆ ਪਤਾ ਨਹੀਂ ਕਿੱਥੋਂ ਆਈ ਜਾਂਦੀ ਹੈਗੀ। ਜੇ ਢੱਕਣ ਖੋਲ੍ਹ ਕੇ ਦੇਖਿਆ ਡਰਮ ਦੇ ਵਿੱਚ ਤੇ 2 ਹੀ ਮਹੀਨੇ ਹੋਏ ਆ ਤੇ ਹਜੇ ਕਣਕ ਖਰਾਬ ਹੀ ਹੋ ਚੱਲੀ, ਸੁਸਰੀ ਪੈ ਗਈ ਹੈਗੀ। ਤੇ ਹੁਣ ਅਸੀਂ ਦਵਾਈ ਪਾਉਣੀ ਆ, ਦਵਾਈ ਲਿਆ ਰੱਖੀ ਹੈਗੀ, ਡਰਮ ਦੇ ਵਿੱਚ ਹੀ ਸਿੱਟ ਦਾਂਗੇ। ਤੇ ਆ ਮੈਂ ਚਿਕਨ ਦੀ ਬਣਾਉਣੀ ਆ ਸਲਵਾਰ। ਸਲਵਾਰ ਦਾ ਕੱਪੜਾ ਲਿਆਂਦਾ ਸੀਗਾ, ਚਿਕਨ ਦੀ ਸਲਵਾਰ ਬਣਾਉਣੀ ਹੈਗੀ, ਸਟ੍ਰੇਟ ਸਲਵਾਰ। ਖੇਡੀ ਜਾਂਦੇ ਹੋ? ਟਿਊਸ਼ਨ ਜਾ ਆਏ? ਅੱਜ ਮੋਟਾ ਨਹੀਂ ਆਇਆ।
मोटा तो शादी में गया था वो।
शादी में?
खाने अपना पेट बढ़ाने।
<laughs> अपनी शादी में गया हैगा, पेट भर रहा है, पेट भरने। ਤੁਸੀਂ ਨਹੀਂ ਭਰਨਾ ਪੇਟ? ਪੇਟ ਹੀ ਹੈ ਨਹੀਂ, ਇੰਨੇ ਇੰਨੇ ਆ ਇੱਕੋ ਜਿਹੇ। ਪੇਟ ਭਰ ਜਾਂਦਾ ਮਾੜੇ ਜਿਹੇ ਨਾਲ ਹੀ ਹਨਾ, ਰਸ਼ਮੀਨ ਦਾ ਤੇ ਯਸ਼ ਦਾ ਤਾਂ।
ਤੁਸੀਂ ਵੀ ਜਾਓਗੇ ਪੇਟ ਭਰਨ?
ਇੱਧਰ ਮੰਮੀ ਵੱਟੀ ਜਾਂਦੀ ਆ ਸੇਵੀਆਂ, ਕਹਿੰਦੀ ਮੈਂ ਵੱਟ ਕੇ ਦੇਖਣੀਆਂ ਸੇਵੀਆਂ। ਸੂਜੀ ਦੀਆਂ ਹੀ ਆ ਮੰਮੀ ਇਹ?
ਨਹੀਂ, ਮੈਦੇ ਦੀਆਂ।
ਹਾਂ, ਮੈਦੇ ਦੀਆਂ ਸੱਚ। ਸੂਜੀ ਪਾ ਲੈਣੀ ਸੀ ਮਾੜੀ।
ਵੇਹਣੀ ਆ ਮੈਂ ਤਾਂ, ਮੈਂ ਬੁੜੀ ਆ ਗਲੀ ਚ ਵੱਟੀ ਜਾਂਦੀਆਂ ਸੀ, ਮੈਂ ਕਿਹਾ ਮੈਂ ਵੀ ਵੇਹਣੀ ਆ ਇਸ ਹਿਸਾਬ ਨਾਲ।
ਹਾਂ।
ਡਿਜ਼ਾਈਨ ਵੇਹਣੀ
ਨਹੀਂ ਤੇ ਆਪਣੇ ਸੂਜੀ ਵੀ ਪਈ ਸੀ ਥੋੜੀ, ਸੂਜੀ ਪਾ ਲੈਣੀ ਸੀ।
ਹਾਂ।
ਸੂਜੀ ਤਾਂ ਪਾਈ।
ਜੇ ਜਿਹੜਾ ਦੂਜਾ ਆਟਾ ਗੁੰਨੋਗੇ ਨਾ, ਉਹਦੇ ਚ ਸੂਜੀ ਪਾ ਲਿਓ। ਸੂਜੀ ਨਾਲ ਵੀ ਵਧੀਆ ਬਣਦੀਆਂ ਹੈਗੀਆਂ। ਨਹੀਂ, ਸੋਹਣੀਆਂ ਵੱਟੀ ਦੀਆਂ ਹੈਗੀਆਂ, ਸਾਰੀਆਂ ਵੱਟੀ ਤੇ ਜਾਂਦੀਆਂ। ਇੱਧਰ ਆਪਣੀ ਗਲੀ 'ਚ ਵੱਟ ਵੱਟ ਕੇ ਵੇਚੀ ਜਾਂਦੀਆਂ ਨਾ, ਕਿੰਨੀਆਂ ਮਰਜ਼ੀ ਲੈ ਲਓ।
ਹਨਾ?
ਹਾਂ।
ਐਂ ਕਰੀ ਜਾਂਦੀਆਂ ਬੈਠੀਆਂ, ਮੈਂ ਕਿਹਾ ਮੈਂ ਵੀ ਵੇਖ ਲਾਂ।
ਵਧੀਆ ਹੈ, ਤਾਕਤ ਵਾਲੀ ਹੁੰਦੀ ਆ। कैसे हो?
ਠੀਕ ਹੈ।
ਠੀਕ ਹੈ। ਬਾਹਰ ਤਾਂ ਮੀਂਹ ਵਾਲਾ ਮੌਸਮ ਹੋਇਆ ਪਿਆ ਹੈਗਾ। ਆਪਾਂ ਬਣਾ ਲਈ ਸੀਗੀ ਸਬਜ਼ੀ ਤੇ ਆਟਾ ਵੀ ਗੁੰਨ ਲਿਆ ਸੀ, ਸਬਜ਼ੀ ਵੀ ਬਣਾ ਲਈ ਸੀਗੀ। ਤੇ ਆਹ ਵੇਖੋ ਚਟਨੀ ਵਾਲੇ, ਇਹਨਾਂ ਦੀ ਚਟਨੀ ਬਹੁਤ ਸਵਾਦ ਬਣਦੀ ਹੈਗੀ। ਚਿੱਬੜਾਂ ਦੀ ਚਟਨੀ ਬਣਾਵਾਂਗੇ ਕੱਲ੍ਹ ਸਵੇਰ ਵੇਲੇ। ਸ਼ਾਮ ਹੈ ਹੁਣ ਤਾਂ, ਤੇ ਬਾਹਰ ਹੋ ਗਿਆ ਮੌਸਮ ਬੱਦਲ ਵਾਲਾ। ਬੱਦਲ ਜਾਂ ਊਂ ਵੀ ਲੱਗਦਾ ਤਾਂ ਹੈਗਾ ਗਾ, ਪਰ ਸ਼ਾਇਦ ਹੀ ਮੀਂਹ ਤਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਚਿੜੀ ਵੇਖੋ ਬੈਠੀ ਤਾਰ ਤੇ, ਉੱਡ ਗਈ, ਉੱਡ ਗਈ। ਹੁਣ ਇੱਧਰ ਆ ਕੇ ਬਹਿ ਗਈਆਂ। ਇਹਨਾਂ ਘਰਾਂ ਦੇ ਵਿੱਚ ਰਹਿੰਦੀਆਂ ਇਹ। ਤੇ ਹੁਣ ਆਪਾਂ ਬਣਾਵਾਂਗੇ ਰੋਟੀ ਹਜੇ ਠਹਿਰ ਕੇ, ਬਹੁਤ ਸਦੇਹਾ ਹੈ। ਕਿੰਨੇ ਚਿਰ ਚ ਸੁੱਕ ਜਾਂਦੀਆਂ ਮੰਮੀ ਇਹ?
ਉਹ ਸੁੱਕੀ ਜਾਂਦੀਆਂ ਨਾਲ ਦੀ ਨਾਲ।
ਭਾਵੇਂ ਸਵੇਰੇ ਬਣਾ ਲਓ, ਭਾਵੇਂ ਹੁਣ ਸ਼ਾਮ ਅੱਛਾ।
ਹੁਣ ਬਣਾ ਲਾ ਚਾਹੇ ਤਾਂ। ਚਾਹੇ ਹੁਣ ਬਣਾ ਲਾ।
ਥੋੜੀਆਂ ਜਿਹੀਆਂ ਹੀ ਵੱਟੀਆਂ ਹਨਾ?
ਇਹ ਤਾਂ ਹਜੇ ਫਿਰ ਬਣ ਗਈ ਆ, ਹੁਣ ਪਤਾ ਲੱਗਿਆ ਵੀ ਮੈਂ ਵੱਟ ਹੁਣ ਤਾਂ ਵਾਹਵਾ ਤੇਜ਼ੀ ਨਾਲ ਵੱਟੀ ਗਈ।
ਅੱਛਾ। ਹਜੇ ਤਾਂ ਵੱਟ ਕੇ ਹੀ ਦੇਂਦੀ ਹੈ ਮੰਮੀ।
ਨਹੀਂ, ਨਹੀਂ, ਵੱਟ ਕੇ। ਫੇਰ ਤਾਂ ਬਣਾ ਦਿਆਂਗੇ। ਨਹੀਂ, ਵੱਟੀ ਦੀਆਂ ਤਾਂ ਸੋਹਣੀਆਂ ਨੇ ਵੱਟੀਆਂ ਦੀਆਂ। ਆਹ ਵੱਟੀ ਜਾਂਦੀਆਂ ਸਾਰੀਆਂ, ਮੈਂ ਕੀ ਕਰਦੀਆਂ?
ਲਓ ਜੀ, ਹੁਣ ਰਾਤ ਦੇ ਵੱਜ ਗਏ ਸੀਗੇ 9 ਤੇ ਹੁਣ ਅਸੀਂ ਰੋਟੀ ਵੀ ਖਾ ਲਈ ਤੇ ਰੋਟੀ ਬਣਾ ਵੀ ਲਈ ਸੀ। ਰਸ਼ਮੀਨ ਨਹਾ ਵੀ ਆਇਆ, ਨਹਾ ਕੇ ਇਹਨੇ ਉਹੀ ਨਿੱਕਰ ਸੂਟ ਫੇਰ ਪਾ ਲਿਆ ਆਪਦਾ। ਰਸ਼ਮੀਨ ਨੇ ਖਾਧੇ ਆ ਹੁਣ ਮੋਮੋਜ਼, ਇਹਨੇ ਰੋਟੀ ਨਹੀਂ ਖਾਧੀ ਹਜੇ, ਮੋਮੋਜ਼ ਖਾ ਲਏ ਹੈਗੇ ਤੇ ਇਹ ਰੋਟੀ ਹਜੇ ਖਾਊਗਾ ਠਹਿਰ ਕੇ। ਤੇ ਇਹ ਨਹਾਈ ਜਾਂਦੇ ਹੈਗੇ, ਇਹਨਾਂ ਦੇ ਨਾਲ ਖਾਊਗਾ ਰਸ਼ਮੀਨ ਰੋਟੀ ਤੇ ਮੈਂ ਖਾ ਲਈ। ਤੇ ਅੱਜ ਦੇ ਬਲੌਗ 'ਚ ਬਸ ਇੰਨਾ ਹੀ, ਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਬਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।